ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਤੁਸੀਂ ਵੇਖ ਰਹੇ ਹੋ ਟੈਕ ਵਿਦ ਜਸ ਤੇ ਅੱਜ ਦੀ ਵੀਡੀਓ ਹੈ YouTube ਦੇ ਨਵੇਂ ਬਦਲੇ ਹੋਏ ਸਿਸਟਮ ਤੇ, ਜਿਸ ਨਾਲ ਤੁਸੀਂ ਐਡਵਰਟਾਈਜ਼ਰਸ ਲਈ ਸਟੈਂਡ ਆਊਟ ਕਰ ਸਕਦੇ ਹੋ ਤੇ ਕਮਾਈ ਵਧਾ ਸਕਦੇ ਹੋ। ਦੋਸਤੋ, ਜੇ ਤੁਸੀਂ ਵੀ ਆਪਣੇ YouTube studio 'ਚ ਜਾ ਕੇ ਇੱਕ ਨਵਾਂ ਮੈਸੇਜ ਦੇਖਿਆ ਹੋਣਾ, "Stand out to advertisers for opportunity to earn more", ਤਾਂ ਇਹ ਵੀਡੀਓ ਤੁਹਾਡੇ ਲਈ ਹੀ ਹੈ। ਅਸੀਂ ਅੱਜ ਗੱਲ ਕਰਾਂਗੇ ਕਿ ਇਹ ਫੀਚਰ ਆਖਰ ਕੀ ਹੈ, ਇਹ ਤੁਹਾਡੀ ਕਮਾਈ ਕਿਵੇਂ ਵਧਾ ਸਕਦਾ ਹੈ ਤੇ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਇਹ ਫੀਚਰ ਆਖਰ ਕੀ ਹੈ। ਸਿੰਪਲ ਭਾਸ਼ਾ ਵਿੱਚ ਦੱਸਾਂ ਤਾਂ YouTube ਹੁਣ ਐਡਵਰਟਾਈਜ਼ਰਸ ਨੂੰ ਤੁਹਾਡੇ ਚੈਨਲ ਦੇ ਇਨਸਾਈਟਸ ਦੱਸੇਗਾ, ਜਿਵੇਂ ਤੁਹਾਡੀ ਆਡੀਅੰਸ ਕਿਹੜੀ ਏਜ ਗਰੁੱਪ ਦੀ ਹੈ, ਕਿਸ ਕੰਟਰੀ ਤੋਂ ਹੈ, ਤੁਹਾਡੀ ਵੀਡੀਓਜ਼ ਦੇ ਵਿਊਜ਼ ਤੇ ਇੰਗੇਜਮੈਂਟ ਕਿੰਨੀ ਆ। ਇਸ ਕਰਕੇ ਐਡਵਰਟਾਈਜ਼ਰਸ ਤੁਹਾਨੂੰ ਡਾਇਰੈਕਟ ਕੰਟੈਕਟ ਕਰ ਸਕਦੇ ਨੇ, ਚਾਹੇ ਉਹ ਬ੍ਰਾਂਡ ਡੀਲ ਹੋਵੇ, ਸ਼ਾਪਿੰਗ ਕੋਲੈਬ ਹੋਵੇ ਜਾਂ ਸਪੈਸ਼ਲ ਐਡ ਪਾਰਟਨਰਸ਼ਿਪ ਹੋਵੇ। ਦੂਜੇ ਨੰਬਰ ਤੇ ਗੱਲ ਕਰ ਲੈਂਦੇ ਆ ਇਹ ਕੰਮ ਕਿਵੇਂ ਕਰਦਾ ਹੈ। ਜਿਵੇਂ Netflix ਤੁਹਾਨੂੰ ਰਿਕਮੈਂਡ ਕਰਦਾ ਹੈ ਉਹਨਾਂ ਮੂਵੀਜ਼ ਦੇ ਬੇਸ ਤੇ ਜੋ ਤੁਸੀਂ ਦੇਖਦੇ ਹੋ, ਸੇਮ ਉਸੇ ਤਰੀਕੇ YouTube ਤੁਹਾਡੇ ਕੰਟੈਂਟ, ਆਡੀਅੰਸ ਤੇ ਕੈਟਾਗਰੀ ਦੇ ਆਧਾਰ ਤੇ ਤੁਹਾਨੂੰ ਐਡਵਰਟਾਈਜ਼ਰਸ ਤੱਕ ਪਹੁੰਚਾਉਂਦਾ ਹੈ। ਤੁਸੀਂ ਟੈਕ ਦੇ ਵੀਡੀਓਜ਼ ਬਣਾਉਂਦੇ ਹੋ ਤਾਂ YouTube ਤੁਹਾਨੂੰ ਟੈਕ ਬ੍ਰਾਂਡਸ ਵੱਲੋਂ ਰਿਕਮੈਂਡ ਕਰੇਗਾ। ਬਿਊਟੀ ਚੈਨਲ ਵਾਲੇ ਬਿਊਟੀ ਪ੍ਰੋਡਕਟਸ ਵਾਲੇ ਐਡਵਰਟਾਈਜ਼ਰਸ ਤੱਕ ਜਾ ਸਕਦੇ ਨੇ। ਤਾਂ ਦੋਸਤੋ, ਹੁਣ ਆਪਾਂ ਤੀਜੇ ਨੰਬਰ ਦੀ ਗੱਲ ਕਰ ਲੈਂਦੇ ਹਾਂ, ਸੇਫਟੀ ਤੇ ਪ੍ਰਾਈਵੇਸੀ। ਦੋਸਤੋ, ਇਹ ਸਵਾਲ ਆਉਣਾ ਜ਼ਰੂਰੀ ਸੀ ਕਿ YouTube ਸਾਡੀ ਇਨਫੋਰਮੇਸ਼ਨ ਲੀਕ ਤਾਂ ਨਹੀਂ ਕਰੇਗਾ? ਤਾਂ YouTube ਨੇ ਖੁਦ ਕਿਹਾ, ਸਿਰਫ ਤੁਹਾਡੇ ਆਡੀਅੰਸ ਦਾ ਜਨਰਲ ਡਾਟਾ ਸ਼ੇਅਰ ਕਰੇਗਾ, ਨਾ ਕੋਈ ਨਾਮ, ਨਾ ਈਮੇਲ, ਨਾ ਪਰਸਨਲ ਡਿਟੇਲ ਕੋਈ ਵੀ ਲੀਕ ਹੋਵੇਗੀ ਤੇ ਤੁਸੀਂ ਇਹ ਫੀਚਰ ਕਿਸੇ ਵੀ ਵੇਲੇ ਬੰਦ ਕਰ ਸਕਦੇ ਹੋ। ਹੁਣ ਆਪਾਂ ਚੌਥੇ ਨੰਬਰ ਦੀ ਗੱਲ ਕਰ ਲੈਣਾ ਹੈ, ਕਮਾਈ ਕਿੰਨੀ ਕੁ ਵੱਧ ਸਕਦੀ ਹੈ। ਹੁਣ ਸਿਰਫ ਐਡਸੈਂਸ ਦੀ ਕਮਾਈ ਤੇ ਡਿਪੈਂਡ ਰਹਿਣ ਦਾ ਟਾਈਮ ਨਹੀਂ ਰਿਹਾ। ਬ੍ਰਾਂਡਸ ਤੁਹਾਨੂੰ ਡਾਇਰੈਕਟ ਕੰਟੈਕਟ ਕਰ ਸਕਦੇ ਨੇ, ਪੇਡ ਸ਼ਾਪਿੰਗ ਪ੍ਰੋਮੋਸ਼ਨਸ ਆ ਸਕਦੀਆਂ ਨੇ, ਪ੍ਰੋਡਕਟ ਪਲੇਸਮੈਂਟ, ਕਸਟਮ ਐਡਸ ਵੀ ਆਉਣਗੇ। ਐਗਜ਼ਾਮਪਲ ਦੇ ਤੌਰ ਤੇ ਜੇ ਤੁਹਾਡੀਆਂ ਵੀਡੀਓਜ਼ 'ਚ 20,000 ਵਿਊਜ਼ ਆ ਰਹੇ ਨੇ ਤਾਂ ਬ੍ਰਾਂਡ ਡੀਲ 5000 ਤੋਂ ਲੈ ਕੇ 50,000 ਤੱਕ ਹੋ ਸਕਦੀ ਹੈ। ਬਿਗ ਕ੍ਰੀਏਟਰਸ ਲਈ ਇਹ 1 ਲੱਖ ਤੋਂ ਵੀ ਉੱਪਰ ਹੈ। ਹੁਣ ਆਪਾਂ ਪੰਜਵੀਂ ਗੱਲ ਕਰੀਏ, ਇਨੇਬਲ ਕਿਵੇਂ ਕਰਨਾ ਹੈ। ਚਲੋ ਹੁਣ ਮੈਂ ਤੁਹਾਨੂੰ ਦੱਸਦਾ ਹਾਂ ਇਹ ਇਨੇਬਲ ਕਰਨਾ ਕਿਵੇਂ ਹੈ। YouTube studio ਖੋਲੋ, ਅਰਨ ਜਾਂ ਮੋਨੇਟਾਈਜੇਸ਼ਨ ਟੈਬ 'ਚ ਜਾਓ, ਜਿੱਥੇ ਇਹ ਨੋਟੀਫਿਕੇਸ਼ਨ ਆਇਆ ਹੋਵੇ, "Stand out to advertisers, enable insights" ਵਾਲੇ ਆਪਸ਼ਨ ਤੇ ਕਲਿੱਕ ਕਰੋ। ਡਨ। ਹੁਣ YouTube ਤੁਹਾਨੂੰ ਐਡਵਰਟਾਈਜ਼ਰਸ ਤੱਕ ਪਹੁੰਚਾਉਣਾ ਸ਼ੁਰੂ ਕਰੇਗਾ। ਹੁਣ ਆਪਾਂ ਇੱਥੇ ਛੇਵੀਂ ਗੱਲ ਕਰ ਲਈਏ, ਪ੍ਰੋ ਕ੍ਰੀਏਟਰ ਟਿਪਸ। ਹੁਣ ਕਮਾਈ ਵਧਾਉਣ ਲਈ ਤੁਹਾਨੂੰ ਕੁਝ ਕੰਮ ਵੀ ਕਰਨੇ ਪੈਣਗੇ। ਕੰਟੈਂਟ ਕੰਸਿਸਟੈਂਟ ਰੱਖੋ, ਚੈਨਲ ਦੀ ਨੀਸ਼ ਕਲੀਅਰ ਰੱਖੋ, ਅਟਰੈਕਟਿਵ ਥੰਬਨੇਲ ਬਣਾਓ, ਸ਼ਾਰਟਸ ਪਲੱਸ ਲੌਂਗ ਵੀਡੀਓਜ਼ ਮਿਕਸ ਚਲਾਓ, ਅਬਾਊਟ ਸੈਕਸ਼ਨ 'ਚ ਲਿਖੋ "Make YouTube tips for creators"। ਜਿੰਨੀ ਤੁਹਾਡੇ ਚੈਨਲ ਦੀ ਪ੍ਰੋਫਾਈਲ ਸਟਰੋਂਗ ਹੋਏਗੀ, ਓਨੇ ਬ੍ਰਾਂਡਸ ਤੁਹਾਨੂੰ ਸੀਰੀਅਸ ਲੈਣਗੇ। ਤਾਂ ਦੋਸਤੋ, ਤੁਸੀਂ ਵੀ ਚਾਹੁੰਦੇ ਹੋ Brand Deals ਤੇ ਐਡਵਰਟਾਈਜ਼ਰਸ ਵੱਲੋਂ ਅਪਰੋਚ ਹੋਣਾ, ਤਾਂ ਇਹ ਫੀਚਰ ਜ਼ਰੂਰ ਇਨੇਬਲ ਕਰੋ। ਕਮੈਂਟ ਕਰਕੇ ਦੱਸੋ, ਮੈਂ ਰੈਡੀ ਹਾਂ Brand Deals ਲਈ। ਤੇ ਜੇ ਇਹ ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਆਪਣੇ ਕ੍ਰੀਏਟਰ ਫਰੈਂਡਸ ਨਾਲ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿੱਥੇ ਹੋਰ ਅਰਨਿੰਗ ਟਿਪਸ, ਟੂਲਸ ਤੇ ਅਪਡੇਟਸ ਲੈ ਕੇ ਆਵਾਂਗਾ।